ਹੁਸ਼ਿਆਰਪੁਰ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਸੀਆਈਏ ਸਟਾਫ ਹੁਸ਼ਿਆਰਪੁਰ ਨੇ ਚੈਕਿੰਗ ਦੌਰਾਨ ਦੋ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਉਹਨਾਂ ਤੋਂ ਦੋ ਕਿੱਲੋ ਸੌ ਗ੍ਰਾਮ ਹੈਰੋਇਨ, ਪੰਦਰਾਂ ਲੱਖ ਰੁਪਏ ਦੀ ਭਾਰਤੀ ਕਰੰਸੀ, ਇੱਕ ਇਲੈਕਟ੍ਰੋਨਿਕ ਕੰਡਾ ਅਤੇ ਇੱਕ ਆਈ ਟਵੰਟੀ ਗੱਡੀ ਬਰਾਮਦ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਪੁਲਿਸ ਮੁਖੀ ਨਵਜੋਤ ਸਿੰਘ ਮਾਲ ਨੇ ਦੱਸਿਆ ਕਿ ਬੀਤੇ ਦਿਨ ਸੀਆਈਏ ਸਟਾਫ ਹੁਸ਼ਿਆਰਪੁਰ ਦੀ ਪੁਲਿਸ ਨੇ ਅੱਡਾ ਬਸੀ ਨੌਂ ਵਿਖੇ ਨਾਕਾਬੰਦੀ ਕੀਤੀ ਹੋਈ ਸੀ, ਤਾਂ ਇਸ ਦੌਰਾਨ ਪੁਲਿਸ ਵੱਲੋਂ ਇੱਕ ਆਈ ਟਵੰਟੀ ਗੱਡੀ 'ਚ ਸਵਾਰ ਦੋ ਵਿਅਕਤੀਆਂ ਲੱਕੀ ਪੁੱਤਰ ਬਲਵੀਰ ਚੰਦ ਵਾਸੀ ਫਿਲੌਰ ਅਤੇ ਗੁਰਮੁਖ ਸਿੰਘ ਉਰਫ ਗੱਗੂ ਪੁੱਤਰ ਤਰਸੇਮ ਸਿੰਘ ਵਾਸੀ ਦਸੂਹਾ ਨੂੰ ਕਾਬੂ ਕਰਕੇ ਉਹਨਾਂ ਤੋਂ ਦੋ ਕਿੱਲੋ ਸੌ ਗ੍ਰਾਮ ਹੈਰੋਇਨ, ਪੰਦਰਾਂ ਲੱਖ ਰੁਪਏ ਦੀ ਭਾਰਤੀ ਕਰੰਸੀ ਸਮੇਤ ਇੱਕ ਇਲੈਕਟ੍ਰੋਨਿਕ ਕੰਡਾ ਵੀ ਬਰਾਮਦ ਕੀਤਾ ਹੈ। ਪੁਲਿਸ ਵੱਲੋਂ ਕਾਬੂ ਕੀਤੇ ਗਏ ਕਥਿਤ ਦੋਸ਼ੀਆਂ ਵਿਰੁੱਧ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਐਸਐਸਪੀ ਨਵਜੋਤ ਸਿੰਘ ਮਾਲ ਨੇ ਦੱਸਿਆ ਕਿ ਕਾਬੂ ਕੀਤੇ ਗਏ ਉਕਤ ਵਿਅਕਤੀਆਂ ਖਿਲਾਫ ਪਹਿਲਾਂ ਵੀ ਵੱਖ-ਵੱਖ ਥਾਣਿਆਂ 'ਚ ਮਾਮਲੇ ਦਰਜ ਨੇ। ਉਹਨਾਂ ਦੱਸਿਆ ਕਿ ਹੁਸ਼ਿਆਰਪੁਰ ਪੁਲਿਸ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਪਿਛਲੇ ਦੋ ਮਹੀਨਿਆਂ 'ਚ ਪੁਲਿਸ ਵੱਲੋਂ ਸੱਠ ਮੁਕੱਦਮੇ ਦਰਜ ਕਰਕੇ ਉਨਾਸੀ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। HOSHIARPUR NEWS ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਡੀਜੀਪੀ ਪੰਜਾਬ ਸ਼੍ਰੀ ਦਿਨਕਰ ਗੁਪਤਾ ਜੀ ਵੱਲੋਂ ਜਿਹੜੀ ਮੁਹਿੰਮ ਨਸ਼ਿਆਂ ਦੇ ਖਿਲਾਫ ਚਲਾਈ ਗਈ ਹੈ, ਅੱਜ ਉਸ ਨੂੰ ਇੱਕ ਵੱਡਾ ਹੁੰਗਾਰਾ ਮਿਲਿਆ ਜਦੋਂ ਹੁਸ਼ਿਆਰਪੁਰ ਪੁਲਿਸ ਦੇ ਸੀਆਈਏ ਟੀਮ ਨੇ ਇੱਕ ਨਾਕਾਬੰਦੀ ਕੀਤੀ ਹੋਈ ਸੀ, ਜਿਸ ਦੇ ਵਿੱਚ ਉਸ ਗੱਡੀ ਦੇ ਵਿੱਚੋਂ ਜਦੋਂ ਰੋਕ ਕੇ ਚੈੱਕ ਕੀਤਾ ਗਿਆ ਤੇ ਦੋ ਮੁਜਰਮ ਜਿਨ੍ਹਾਂ ਦੀ ਅੱਗੇ ਚੈਕਿੰਗ ਤੇ ਦੋ ਕਿਲੋ ਸੌ ਗ੍ਰਾਮ ਅਫੀਮ ਹੈਰੋਇਨ ਪ੍ਰਾਪਤ ਹੋਈ ਹੈ। ਇਹਨਾਂ ਦੋਵਾਂ ਦਾ ਨਾਮ ਹੈਗਾ ਗੁਰਮੁਖ ਸਿੰਘ ਗੱਗੂ ਤੇ ਲੱਕੀ। ਗੁਰਮੁਖ ਸਿੰਘ ਗੱਗੂ ਕੋਲੋਂ ਦੋ ਸੌ ਦੋ ਕਿਲੋ ਹੈਰੋਇਨ ਪ੍ਰਾਪਤ ਹੋਈ, ਜਿਸ ਦਾ ਤੁਹਾਨੂੰ ਮੈਂ ਬੈਕਗ੍ਰਾਉਂਡ ਦੱਸਣਾ ਚਾਹੂੰਗਾ ਕਿ ਇਹਦੇ ਖਿਲਾਫ ਛੇ ਮੁਕੱਦਮੇ ਅੱਗੇ ਵੀ ਦਰਜ ਨੇ ਲੜਾਈ ਝਗੜੇ ਦੇ ਤੇ ਐਨਡੀਪੀਐਸ ਦੇ, ਤੇ ਇਹ ਨਾਮੀ ਮੁਜਰਮ ਹੈ। ਇਸੇ ਤਰੀਕੇ ਲੱਕੀ ਕੋਲੋਂ ਤਕਰੀਬਨ ਸੌ ਗ੍ਰਾਮ ਹੈਰੋਇਨ ਰਿਕਵਰ ਹੋਈ ਹੈ। ਇਹਦੇ ਖਿਲਾਫ ਵੀ ਤਕਰੀਬਨ ਤਿੰਨ ਪਰਚੇ ਆਲਰੇਡੀ ਰਜਿਸਟਰਡ ਨੇ। ਇਹਨਾਂ ਦੋਵਾਂ ਨੂੰ ਫੜ ਕੇ ਇਹਨਾਂ ਦੀ ਜਦੋਂ ਤਲਾਸ਼ੀ ਕੀਤੀ ਗਈ ਹੈ, ਦੋ ਕਿਲੋ ਸੌ ਗ੍ਰਾਮ ਹੈਰੋਇਨ ਇਹਨਾਂ ਕੋਲ ਲੱਭੀ ਹੈ ਤੇ ਨਾਲ ਪੰਦਰਾਂ ਲੱਖ ਰੁਪਈਆ ਡਰੱਗ ਮਨੀ ਇਹਨਾਂ ਕੋਲੋਂ ਮਿਲੀ ਹੈ, ਜੋ ਇਹਨਾਂ ਦੇ ਖਿਲਾਫ ਕੇਸ ਰਜਿਸਟਰ ਕਰ ਦਿੱਤਾ ਗਿਆ ਤੇ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਜਿਹੜੀ ਦੋ ਕਿਲੋ ਹੈਰੋਇਨ ਆ, ਉਹਦੀ ਅੰਤਰਰਾਸ਼ਟਰੀ ਕੀਮਤ ਕੀ ਹੈ ਵੈਸੇ?
ਇਹ ਤੁਹਾਨੂੰ ਮੈਂ ਬਾਅਦ ਚ ਦੱਸ ਦਿੰਦਾ।
ਸਰ, ਇਹ ਕਿੱਥੋਂ ਲੈ ਕੇ ਆਏ ਸੀ ਤੇ ਕਿ
ਐਨਡੀਪੀਐਸ ਤੇ ਵੀ ਨੇ, ਜਿਹੜਾ ਮੈਂ ਤੁਹਾਨੂੰ ਪ੍ਰੈਸ ਨੋਟ ਦਿੱਤਾ, ਜ਼ਿਆਦਾ ਇਹਨਾਂ ਦੇ ਲੜਾਈ ਝਗੜੇ ਦੇ, ਖੋਹਾਂ ਦੇ, ਗੁੱਗੂ ਤੇ ਨੋਨ ਕ੍ਰਿਮੀਨਲ ਹੈ।
ਸਰ, ਕੁਝ ਪਤਾ ਲੱਗਾ ਕਿੱਥੋਂ ਲੈ ਕੇ ਆਏ ਤੇ ਕਿਹਨੂੰ ਦੇਣੀ ਸੀ?
ਇਹ ਹੁਣ ਇਹਨਾਂ ਦਾ ਅਸੀਂ ਰਿਮਾਂਡ ਲਿਆ, ਇਹਨਾਂ ਦੀ ਪੁੱਛਗਿੱਛ ਕਰਾਂਗੇ ਕਿ ਕਿੱਥੋਂ ਲੈ ਕੇ ਆਏ ਤੇ ਕਿੱਥੋਂ ਦੇ ਰਹੀ ਹੈ, ਫਿਰ ਉਹ ਇੱਕ ਹੋਰ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਸ਼ੇਅਰ ਕਰਾਂਗੇ।
ਠੀਕ।